ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ, ਐਮਐਲਏ ਵਿਧਾਨ ਸਭਾ ਖਡੂਰ ਸਾਹਿਬ। ਅ, ਜਿਵੇਂ ਸਭ ਤੋਂ ਪਹਿਲਾਂ ਤੇ ਮੈਂ ਆਪ ਸਭ ਨੂੰ, ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਾਰੀਆਂ ਸੰਗਤਾਂ ਨੂੰ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਦੂਸਰਾ ਅੱਜ ਮੇਰਾ ਮਕਸਦ ਜਿਹੜਾ ਵਾ ਉਹ ਲਾਈਵ ਹੋਣ ਦਾ ਇਹ ਆ ਕਿ ਆਹ ਜਿਹੜੀ ਸੜਕ ਆਪਣੀ ਅ, ਸੇਰੋ ਤੋਂ ਲੈ ਕੇ ਤੇ ਜਾਮਾ ਰਾਹ ਨੂੰ ਜਾਂਦੀ ਸੀ ਤੇ ਬਹੁਤ ਸਾਰੀ ਅ, ਸੜਕ ਦੀ ਜਿਹੜੀ ਅ, ਹਾਲਤ ਆ ਉਹ ਬਹੁਤ ਖਰਾਬ ਸੀ। ਤੇ ਜਦੋਂ ਤੋਂ ਐਮਐਲਏ ਬਣੇ ਸਾਂ ਤੇ ਬੜੀ ਵਾਰ ਲੋਕਾਂ ਨੇ ਇਹ ਕਿਹਾ ਕਿ ਸੜਕ ਨੂੰ ਬਣਾ ਦਿਓ, ਇਹ ਇੱਕ ਸੜਕ ਬਣਾ ਦਿਓ, ਹੋਰ ਕੋਈ ਕੰਮ ਨਹੀਂ ਕਹਿੰਦੇ, ਇੰਨੀ ਜ਼ਿਆਦਾ ਸੜਕ ਖਰਾਬ ਆ। ਤੇ ਸਾਡਾ ਜਿਹੜਾ ਖਡੂਰ ਸਾਹਿਬ ਦਾ ਏਰੀਆ ਵਾ, ਜਿਹੜਾ ਯਾਮਾ ਰਾਹ ਤੋਂ ਲੈ ਕੇ ਇਧਰਲੇ ਪਰਲੀ ਸਾਰੀ ਬੈਲਟ ਯੋਲਾਂ ਵਾਲੇ ਪਾਸਿਓਂ ਤੇ ਇੱਧਰ ਸਾਡਾ ਮੁੰਡਾ ਪਿੰਡ ਏਰੀਆ, ਤਕਰੀਬਨ ਜਿਹੜਾ ਰਾਹ ਵਾ ਉਹ ਤਰਨਤਾਰਨ ਨੂੰ ਜਾਣ ਲਈ ਪੈਂਦਾ ਸੀ। ਤੇ ਪਿਛਲੀਆਂ ਸਰਕਾਰਾਂ ਵੇਲੇ ਜੋ ਹੋਇਆ, ਹੁਣ ਮੈਂ ਅੱਜ ਇੱਕ ਚੰਗਾ ਦਿਹਾੜਾ ਵਾ, ਉਹਦੇ ਤੇ ਕੋਈ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਇਹ ਸੜਕ ਕਿਉਂ ਨਹੀਂ ਬਣੀ, ਇਹਦੇ ਪੈਸੇ ਕਿੱਥੇ ਚਲੇ ਗਏ ਜਾਂ ਕੀ ਗੱਲਬਾਤ ਹੋਈ। ਤੇ ਅ, ਪਰ ਆਪਾਂ ਹੁਣ ਇਸ ਸੜਕ ਨੂੰ ਜਿਹੜਾ ਵਾ ਉਹ ਦੁਬਾਰਾ ਬਣਾ ਦਿੱਤਾ ਵਾ। ਤੇ ਇਹ ਸੜਕ ਜਿਹੜੀ ਆ ਅ, ਢੋਟੀਆਂ ਸੇਰੋ ਤੋਂ ਲੈ ਕੇ ਢੋਟੀਆਂ ਦੇ ਵਿੱਚੋਂ ਦੀ ਹੁੰਦੀ ਹੋਈ ਜਿਹੜੀ ਜਾਮਾ ਰਾਹ ਤੱਕ ਜਿਹੜੀ ਉਹ ਮੁਕੰਮਲ ਹੋ ਗਈ ਹੈ। ਤੇ ਅ, ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇੰਨਾ ਜ਼ੋਰ ਲਾਇਆ ਤੇ ਵਾਰ-ਵਾਰ ਕਿਹਾ। ਤੇ ਜਿਵੇਂ ਆਪਾਂ ਬਾਕੀ ਸੜਕਾਂ ਬਣਾਈਆਂ ਵਾ, ਇਹ ਵੀ ਸੜਕ ਜਿਹੜੀ ਆ ਉਹ ਅ, ਬਣ ਕੇ ਜਿਹੜੀ ਤੁਹਾਡੀ ਝੋਲੀ ਦੇ ਵਿੱਚ ਪਾਈ ਆ। ਐਵੇਂ ਜਿੰਨੀਆਂ ਵੀ ਹੁਣ ਤੱਕ ਆਪਾਂ ਸੜਕਾਂ ਬਣਾਈਆਂ, ਜਿਹੜੇ ਕੰਮ ਅ, ਕੀਤੇ ਨੇ, ਉਹਦੇ ਤੇ ਆਪਾਂ ਪ੍ਰੋਗਰਾਮ ਚਲਾ ਰਹੇ ਹਾਂ। ਢਾਈ ਸਾਲ ਵਿਕਾਸ ਦੀ ਸੇਵਾ ਤੇ ਵਿਸ਼ਵਾਸ ਦੇ ਇਸ ਅ, ਸਲੋਗਨ ਦੇ ਤਹਿਤ ਜਿਹੜਾ ਆਪਾਂ ਪ੍ਰੋਗਰਾਮ ਚਲਾਵਾਂਗੇ। ਤੇ ਅ, ਮਨ ਨੂੰ ਇਹ ਸੜਕ ਬਣਾ ਕੇ ਖੁਸ਼ੀ ਵੀ ਹੋਈ ਹੈ ਕਿ ਜਿਹੜੀ ਸੜਕ ਦੇ ਵਿੱਚ ਮੇਰੇ ਹਿਸਾਬ ਨਾਲ ਫੁੱਟ ਫੁੱਟ ਦੇ ਟੋਏ ਸੀ ਤੇ ਆਪਾਂ ਨੂੰ ਬਹੁਤ ਲੰਮਾ ਸਮਾਂ ਜਿਹੜਾ ਵਾ ਉਹ ਲੱਗ ਜਾਂਦਾ ਸੀ ਇਸ ਸੜਕ ਤੋਂ ਜਾਂਦਿਆਂ। ਜੇ ਕੋਈ ਜਾਮਾ ਰਾਹ ਨੂੰ ਜਾਣਾ ਤਾਂ ਉੱਪਰ ਦੀ ਵਲ ਕੇ ਜਾਂਦਾ ਸੀ। ਤੇ ਇਹ ਸੜਕ ਹੁਣ ਬਣੀ ਆ, ਹੁਣ ਮਿੰਟੋ ਮਿੰਟੀ ਅ, ਗੱਡੀਆਂ, ਮੋਟਰਸਾਈਕਲ ਸਾਡੇ ਜਿਹੜੇ ਆ ਉਹ ਸ਼ਹਿਰ ਨੂੰ ਜਾਂਦੇ ਨੇ। ਤੇ ਇਦਾਂ ਹੀ ਮੈਂ ਤੁਹਾਡੇ ਅ, ਜਿਹੜੀ ਤੁਸੀਂ ਮੈਨੂੰ ਸੇਵਾ ਦਿੱਤੀ ਹੈ ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੇਰੇ ਕੋਲੇ ਅ, ਸਵਾ ਦੋ ਸਾਲ ਬਾਕੀ ਨੇ ਉਹਦੇ ਵਿੱਚ ਇਸ ਕਾਰਜਕਾਲ ਦੇ ਉਹਦੇ ਵਿੱਚ ਆਪਾਂ ਹੋਰ ਅ, ਵਿਕਾਸ ਦੇ ਕੰਮ ਜਿਹੜੇ ਉਹਦੇ ਵਿੱਚ ਤੇਜ਼ੀ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।